Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜ੍ਹੇ ਹਾਂ ਘੱਗਾ ਗੁਰਦੁਆਰਾ, ਸ਼੍ਰੀ ਗੁਰਦੁਆਰਾ ਸਿੰਘ ਸਭਾ ਦੇ ਵਿੱਚ, ਜਿੱਥੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੋ ਅੱਜ ਵਿਸ਼ੇਸ਼ ਇੱਥੇ ਜੋ ਮੀਟਿੰਗ ਕੀਤੀ ਗਈ ਹੈ। ਵਿਸ਼ੇਸ਼ ਤੌਰ ਤੇ ਅੱਜ ਇੱਥੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਵੀ ਜੋ ਪਟਿਆਲੇ ਤੋਂ ਇੱਥੇ ਸਪੈਸ਼ਲੀ ਮੀਟਿੰਗ ਕਰਨ ਲਈ ਇੱਥੇ ਪਹੁੰਚੇ ਨੇ। ਜੋ ਮੀਟਿੰਗ ਦੇ ਵਿੱਚ ਇਹਨਾਂ ਨੇ ਕੀ ਡਿਸੀਜਨ ਲਿੱਤੇ ਗਏ ਨੇ, ਸੋ ਆਪਾਂ ਪ੍ਰੋਫੈਸਰ ਮਹਿੰਦਰ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਸੋ ਮੇਰੇ ਨਾਲ
ਅੱਜ ਜੀ ਮੇਨ ਮੀਟਿੰਗ ਸਾਡੀਆਂ ਸਾਰੇ ਹਲਕਿਆਂ 'ਚ ਚੱਲ ਰਹੀਆਂ ਨੇ ਮੀਟਿੰਗਾਂ। ਵੈਸੇ ਤਾਂ ਸਾਰੇ ਪੰਜਾਬ 'ਚ ਚੱਲ ਰਹੀਆਂ ਨੇ, ਪਰ ਮੇਰੀ ਜ਼ਿੰਮੇਵਾਰੀ ਪਟਿਆਲੇ ਜ਼ਿਲ੍ਹੇ ਦੀ ਹੈ, ਪਾਰਲੀਮੈਂਟ ਦੀ। ਉਹਦੇ ਵਿੱਚ ਅੱਜ ਸ਼ੁਤਰਾਣੇ ਹਲਕੇ ਦੀ ਮੀਟਿੰਗ ਸੀ, ਜਿਹਦਾ ਮੁੱਖ ਏਜੰਡਾ ਸੀਗਾ, ਇੱਕ ਤਾਂ ਸਾਡੀ ਮੈਂਬਰਸ਼ਿਪ ਦੀ ਡਰਾਈਵ ਚੱਲ ਰਹੀ ਹੈ, ਉਹਨੂੰ ਤੇਜ਼ ਕਰਨ ਬਾਰੇ ਸੀਗਾ, ਇੱਕ ਜ਼ੋਨ ਬਣਾਉਣ ਬਾਰੇ ਸੀਗਾ, ਇੱਕ ਸਾਡੇ ਜਿਹੜੇ ਹਲਕਿਆਂ ਦੇ ਕੰਮ ਸਲੋਅ ਸੀਗੇ, ਉੱਥੋਂ ਦੀ ਲੀਡਰਸ਼ਿਪ ਕੋਈ ਰਿਸਪੋਂਸ ਨਹੀਂ ਸੀ ਦੇ ਰਹੀ, ਜਿਨ੍ਹਾਂ 'ਚੋਂ ਸ਼ੁਤਰਾਣਾ ਇੱਕ ਸੀ। ਉਹਦੇ ਵਿੱਚ ਅਸੀਂ ਨਵੀਆਂ ਅਪਾਇੰਟਮੈਂਟਸ ਕੀਤੀਆਂ ਨੇ, ਜਿਵੇਂ ਕਿ ਸੁਖਵਿੰਦਰ ਸਿੰਘ ਦੁਗਾਲ ਸਾਹਿਬ ਨੂੰ ਮੈਂ ਬਤੌਰ ਇੰਚਾਰਜ ਪਟਿਆਲਾ ਪਾਰਲੀਮੈਂਟ ਇਹਨਾਂ ਨੂੰ ਕਾਰਜਕਾਰੀ ਹਲਕੇ ਦਾ ਇੰਚਾਰਜ ਬਣਾਇਆ। ਜਿਵੇਂ ਅੱਗੇ ਕੰਮ ਦੇਖ ਕੇ 2-3 ਮਹੀਨੇ 'ਚ ਇਹਨਾਂ ਨੂੰ ਮੈਂ ਰੈਗੂਲਰ ਵੀ ਕਰ ਦੂੰਗਾ। ਅਤੇ ਇਸ ਤਰ੍ਹਾਂ ਇਹ ਜਿਹੜੀਆਂ ਗੱਲਾਂ ਸੀ ਜਾਂ ਇਹੋ ਜਿਹੀਆਂ ਸਮੱਸਿਆਵਾਂ ਸੀ, ਉਹਨਾਂ 'ਤੇ ਅੱਜ ਖੁੱਲ੍ਹ ਕੇ ਵਿਚਾਰ ਹੋਈ ਹੈ ਸਾਰੇ ਹਲਕੇ ਦੇ ਨਾਲ, ਅਤੇ ਖਾਸ ਕਰ ਨੌਜਵਾਨਾਂ ਨੂੰ ਆਪਣੇ ਨਾਲ ਪਾਰਟੀ ਨਾਲ ਜੋੜਨ ਵਾਸਤੇ ਇੱਕ ਨੀਤੀ ਬਣਾ ਕੇ ਚੱਲੇ ਹਾਂ, ਜਿਹਦੇ ਵਿੱਚ ਨੌਜਵਾਨਾਂ ਨੇ ਵੀ ਅਤੇ ਮੇਰੇ ਇਹਨਾਂ ਰਾਹੀਂ ਸੁਖਵਿੰਦਰ ਸਿੰਘ ਸਾਡੇ ਪ੍ਰਧਾਨ ਪਟਿਆਲੇ ਦੇ, ਸਹਿਜਪੁਰਾ ਸਾਹਿਬ ਖੜ੍ਹੇ ਨੇ, ਇਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਸਾਰੀ ਲੀਡਰਸ਼ਿਪ ਨੂੰ ਨਾਲ ਲੈ ਕੇ ਅਸੀਂ ਅੱਡ ਅੱਡ ਪਿੰਡਾਂ ਦੇ ਜ਼ੋਨ ਬਣਾ ਕੇ ਤੁਹਾਡੀ ਐਕਟੀਵਿਟੀ ਨੂੰ ਸਾਰੀ ਜਗ੍ਹਾ 'ਤੇ ਲੈ ਕੇ ਜਾਵਾਂਗੇ। ਮੇਰੇ ਤੋਂ ਵੀ ਜ਼ਰੂਰੀ ਹੈਗੀ ਹੈ ਇਹ ਆਪਣੀਆਂ ਐਕਟੀਵਿਟੀਆਂ ਵਧਾਉਣਗੇ ਅਤੇ ਜਿਹੜਾ ਯੂਥ ਦਾ ਪ੍ਰਧਾਨ ਹੈ ਉਹਨਾਂ ਨੂੰ ਵੀ ਅਸੀਂ ਥੋੜ੍ਹਾ ਜਿਹਾ ਸਰਗਰਮ ਕਰਾਂਗੇ। ਜਿਹੜਾ ਵੀ ਬੰਦਾ ਪਾਰਟੀ ਮਸਲੇ 'ਤੇ ਜੇ ਟਾਈਮ ਨਹੀਂ ਪੂਰਾ ਦੇ ਸਕਦਾ, ਜਾਂ ਤਾਂ ਉਹ ਮਾਫੀ ਮੰਗ ਲਵੇ ਅਤੇ ਜਾਂ ਫਿਰ ਮਤਲਬ ਕਿ ਉਹਦਾ ਬਦਲ ਸਾਨੂੰ ਲੋਕਾਂ ਨੂੰ ਦੇਣਾ ਹੀ ਪਏਗਾ। ਇਹ ਤੁਹਾਡੇ ਰਾਹੀਂ ਮੈਂ ਆਪਣੇ ਸਾਰੇ ਹੀ ਪਾਰਟੀ ਦੇ ਵਰਕਰਜ਼, ਮੈਂਬਰਜ਼, ਅਹੁਦੇਦਾਰ ਸਾਹਿਬ ਤੋਂ ਲੈ ਕਰਕੇ ਉੱਪਰ ਮਾਨ ਸਾਹਿਬ ਤੱਕ ਇਹ ਸੁਨੇਹਾ ਪਹੁੰਚਾਉਣਾ ਚਾਹੁੰਦਾ ਕਿ ਜਿਸ ਤਰ੍ਹਾਂ ਮਾਨ ਸਾਹਿਬ ਨੇ ਹੁਕਮ ਕੀਤਾ ਹੈ ਕਿ ਹੁਣ ਸਖਤੀ ਸਾਫ਼ ਦਿਸੂਗੀ, ਉਹ ਹੀ ਸੁਨੇਹਾ ਮੈਂ ਦੇ ਕੇ ਚੱਲਿਆ, ਕਿਉਂਕਿ ਮੈਂ ਪਾਰਟੀ ਦਾ ਬਤੌਰ ਜਨਰਲ ਸਕੱਤਰ ਅਤੇ ਇੰਚਾਰਜ ਹੋਣ ਦੇ ਨਾਤੇ ਜੋ ਵੀ ਪਾਰਟੀ ਨੇ ਫੈਸਲਾ ਕੀਤਾ ਉਹ ਅੱਗੇ ਪਹੁੰਚਾਉਣਾ ਮੇਰਾ ਕੰਮ ਹੈ, ਮੇਰਾ ਫਰਜ਼ ਹੈ, ਮੈਂ ਉਹ ਅੱਜ ਨਿਭਾ ਚੱਲਿਆ।
ਪ੍ਰੋਫੈਸਰ ਸਾਹਿਬ, ਆਪਣੇ ਜੇ ਹਲਕੇ ਦੀ ਗੱਲ ਕਰੀਏ ਆਪਾਂ, ਹਲਕੇ ਦੇ ਵਿੱਚ ਕਾਫੀ ਜੋ ਕਮੀਆਂ ਜੋ ਨਜ਼ਰ ਆ ਰਹੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਜੋ ਰਣਨੀਤੀਆਂ ਜੋ ਲੈ ਕੇ ਆ ਰਹੇ ਹੋ ਹਲਕੇ ਲਈ?
ਉਦਾਹਰਨ ਦੇ ਤੌਰ 'ਤੇ ਕਿਹੜੀਆਂ ਕਮੀਆਂ?
ਜਿਵੇਂ ਆਪਾਂ ਘੱਗਰ ਦੇ ਇਲਾਕੇ ਦੀ ਪਾਣੀ ਦੀ ਸਮੱਸਿਆਵਾਂ ਨੂੰ ਲੈ ਕੇ ਜਾਂ ਹੋਰ ਵੀ ਕਈ ਐਵੇਂ ਦੀ ਸਮੱਸਿਆਵਾਂ ਨੇ, ਜਿਵੇਂ ਆਪਣੇ ਜੋ ਨਵੇਂ ਹਲਕਾ ਇੰਚਾਰਜ ਲਗਾਏ ਨੇ, ਉਹਨਾਂ ਸਭ ਨੂੰ ਪਤਾ ਹੈ।
ਨਹੀਂ, ਜਿਹੜਾ ਘੱਗਰ ਦੀ ਸਮੱਸਿਆ ਨਾ, ਇਹ ਕਰੀਬ ਪਿਛਲੇ ਜਦੋਂ ਦਾ 47 ਤੋਂ ਬਾਅਦ ਦਾ ਇਹ ਨਿਜ਼ਾਮ ਬਦਲਿਆ ਹੈ, ਉਦੋਂ ਤੋਂ ਹੀ ਇਹ ਸਮੱਸਿਆ ਜਿਹੜੀ ਹੈ ਇਹ ਚੱਲੀ ਆਉਂਦੀ ਹੈ। ਇੱਕ ਵਾਰ ਪਟਿਆਲਾ, ਬਠਿੰਡਾ ਤੇ ਸੰਗਰੂਰ, ਜਦੋਂ ਮਾਨ ਸਾਹਿਬ ਸੰਗਰੂਰ ਤੋਂ MP ਸੀ, ਉਦੋਂ ਇੱਕ ਸੈਂਟਰ ਦੇ ਵਿੱਚ ਸਾਂਝੀ ਨੀਤੀ ਬਣਾਉਣ 'ਚ ਇਹ ਕਾਮਯਾਬ ਹੋਏ ਸੀ ਕਿ ਘੱਗਰ ਦੇ ਦੋਨੋਂ ਜਿਹੜੇ ਮਤਲਬ ਕਿ ਬੰਨ੍ਹ ਨੇ, ਉਹ ਇੰਨੇ ਕੁ ਮਜ਼ਬੂਤ ਤੇ ਉੱਚੇ ਕਰਤੇ ਜਾਣ ਤਾਂ ਜੋ ਪਾਣੀ ਉੱਥੋਂ ਬਾਹਰ ਨਾ ਆ ਸਕੇ। ਪਰ ਬਦਕਿਸਮਤੀ ਦੇ ਨਾਲ ਹਰਿਆਣੇ ਵਾਲੇ ਪਾਸਿਓਂ 6 ਕਿਲੋਮੀਟਰ ਦਾ ਜਿਹੜਾ ਫਾਸਲਾ ਹੈ, ਉਹ ਉਸ ਵਕਤ ਤੋਂ ਲੈ ਕੇ ਅੱਜ ਤੱਕ, ਇਸ ਗੱਲ ਨੂੰ 25 ਸਾਲ ਹੋ ਗਏ ਨੇ, ਨਹੀਂ ਪੂਰਾ ਹੋ ਸਕਿਆ। ਸਾਡੀ ਕੋਸ਼ਿਸ਼ ਇਹੀ ਹੈ ਕਿ ਪਹਿਲਾਂ ਤਾਂ ਪ੍ਰਸ਼ਾਸਨ ਵਕਤ 'ਤੇ ਕੋਈ ਨਾ ਕੋਈ ਸਾਧਨ ਕਰਿਆ ਕਰੇ ਤਾਂ ਜੋ ਲੋਕ ਘੱਟੋ ਘੱਟ ਡੁੱਬਣ ਤੋਂ, ਉਹਨਾਂ ਦਾ ਫਸਲਾਂ ਨੂੰ ਖਰਾਬ ਜਾਂ ਡੰਗਰਾਂ ਦਾ ਬਹੁਤ ਪਿਛਲੇ ਸਮੇਂ 'ਚ ਨੁਕਸਾਨ ਹੋਇਆ ਹੈ। ਪਰ ਜੇ ਕਿਤੇ ਕੁਦਰਤੀ ਆਫਤ ਇਹੋ ਜਿਹੀ ਹੋ ਜਾਵੇ, ਉਸ ਤੋਂ ਬਾਅਦ ਸਾਡੀ ਪਾਰਟੀ ਨੇ ਹੁਣ ਇਹ ਫੈਸਲਾ ਕੀਤਾ ਕਿ ਅਸੀਂ ਲੋਕਾਂ ਨੂੰ ਜਿਨ੍ਹਾਂ ਦਾ ਵਾਕਈ ਨੁਕਸਾਨ ਹੋਇਆ ਹੈ ਮਾਲੀ ਤੌਰ 'ਤੇ, ਵਾਹਿਗੁਰੂ ਨਾ ਕਰੇ ਜਾਨੀ ਤੌਰ 'ਤੇ, ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਦਿਵਾਉਣਾ, ਭਾਵੇਂ ਸਾਨੂੰ ਪ੍ਰੋਟੈਸਟ ਕਰਨੇ ਪੈਣ, ਚਾਹੇ ਸਾਨੂੰ ਅਧਿਕਾਰੀਆਂ ਨੂੰ ਮਿਲਣਾ ਪਵੇ ਵਾਰ-ਵਾਰ, ਉਹ ਅਸੀਂ ਅੱਜ ਇਹ ਤੈਅ ਕੀਤਾ ਕਿ ਅਸੀਂ ਉਹ ਨੀਤੀ ਜਿਹੜੀ ਹੈ ਲੋਕਾਂ ਤੱਕ ਪਹੁੰਚਾਈਏ ਕਿ ਲੋਕ ਸਾਡੇ ਤੱਕ, ਵਾਹਿਗੁਰੂ ਕਰੇ ਸੁੱਖੀ ਸਾਂਦੀ ਬਰਸਾਤਾਂ ਦਾ ਮੌਸਮ ਨਿਕਲ ਜੇ, ਫਿਰ ਤਾਂ ਬਹੁਤ ਵਧੀਆ। ਜੇ ਕਿਸੇ ਨੂੰ ਇਹਨਾਂ ਕਾਰਨਾਂ ਕਰਕੇ ਨੁਕਸਾਨ ਹੁੰਦਾ, ਜਾਨੀ ਜਾਂ ਮਾਲੀ, ਤਾਂ ਉਹਦਾ ਮੁਆਵਜ਼ਾ ਜਿੰਨਾ ਕੁ ਉਹਨਾਂ ਦਾ ਬਣਦਾ ਉਹ ਦਿਵਾਉਣ ਦਾ ਐਜ਼ ਅ ਪੋਲੀਟੀਕਲ ਪਾਰਟੀ ਅਸੀਂ ਪੂਰਾ ਉੱਦਮ ਕਰਾਂਗੇ ਲੋਕਾਂ ਨੂੰ ਨਾਲ ਲੈ ਕੇ।
ਜੋ ਹੁਣ ਤੱਕ ਜਾਗਰੂਕ ਨਹੀਂ ਹੋਏ ਲੋਕ, ਪ੍ਰੋਫੈਸਰ ਸਾਹਿਬ, ਉਹਨਾਂ ਨੂੰ ਤੁਸੀਂ ਹਲਕੇ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਮੈਸੇਜ ਤਾਂ ਮੈਂ ਇਹੀ ਦੇ ਰਿਹਾ ਕਿ ਇਕੱਲੇ ਮੇਰੇ ਬੋਲਣ ਨਾਲ ਨਹੀਂ ਹੋਣੀ। ਜਿਹੜੇ ਮੇਰੇ ਤੋਂ ਬਾਅਦ ਪਾਰਟੀ ਦੇ ਅਹੁਦੇਦਾਰ ਨੇ ਜਾਂ ਸਹਿਜਪੁਰਾ ਸਾਹਿਬ ਨੇ, ਜ਼ਿਲ੍ਹਾ ਲੈਵਲ ਦਾ ਕੰਮ ਦੇਖਦੇ ਨੇ, ਦੁਗਾਲ ਸਾਹਿਬ ਹੁਣ ਹਲਕੇ ਦੇ ਅਸੀਂ ਲਾਏ ਨੇ, ਇਹ ਵੀ ਨੀਤੀ ਨੂੰ ਸਮਝ ਕੇ ਜਦੋਂ ਅੱਡ ਅੱਡ ਪਿੰਡਾਂ ਦੀਆਂ ਮੀਟਿੰਗਾਂ ਕਰਨਗੇ, ਚਾਹੇ ਦੋ ਦੋ ਚਾਰ ਚਾਰ ਪਿੰਡਾਂ ਦਾ ਜਾ ਕੇ ਮੀਟਿੰਗ ਕਰਨ, ਚਾਹੇ ਇੱਕ ਇੱਕ ਦੇ ਵਿੱਚ ਵੱਡੇ ਪਿੰਡ 'ਚ ਕਰਨ, ਉਦੋਂ ਤੱਕ ਨੀਤੀਆਂ ਬਣ ਤਾਂ ਚੁੱਕੀਆਂ ਨੇ, ਨੀਤੀਆਂ ਤੇ 40 41 ਸਾਲ ਤੋਂ ਪਾਰਟੀ ਪਹਿਰਾ ਵੀ ਦੇ ਰਹੀ ਹੈ, ਪਰ ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਉਹ ਲੋਕਾਂ ਤੱਕ ਉਸ ਰੂਪ 'ਚ ਨਹੀਂ ਪਹੁੰਚੀਆਂ ਜਿਸ ਰੂਪ 'ਚ ਉਹ ਪਹੁੰਚਣੀਆਂ ਚਾਹੀਦੀਆਂ ਸੀ। ਸੋ ਇਹ ਮੈਂ ਇਹਨਾਂ ਦੀ ਜ਼ਿੰਮੇਵਾਰੀ ਲਾ ਕੇ ਚੱਲਿਆ, ਜਿੱਥੇ ਮੈਨੂੰ ਬੁਲਾਉਣਗੇ, ਕਈ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਬਤੌਰ ਜਨਰਲ ਸਕੱਤਰ ਹੀ ਦੱਸ ਸਕਦੇ ਹਾਂ ਆਪਾਂ, ਉੱਥੇ ਇਹ ਮੈਨੂੰ ਹੁਕਮ ਕਰਨਗੇ ਪਾਰਟੀ ਵੱਲੋਂ ਜੋ ਵੀ, ਉਹ ਮੈਂ ਆ ਕੇ ਸਪਸ਼ਟ ਕਰਾਂਗਾ। ਅਸੀਂ ਲੋਕਾਂ ਤੱਕ ਹਰ ਹਾਲਤ 'ਚ, ਖਾਸ ਕਰ ਨੌਜਵਾਨਾਂ ਰਾਹੀਂ, ਬੱਚੀਆਂ ਰਾਹੀਂ ਨਾਲ ਜੁੜਨਾ ਚਾਹੁੰਦੇ ਹਾਂ ਅਤੇ ਜੋੜਨਾ ਚਾਹੁੰਦੇ ਹਾਂ। ਇਹ ਡਰਾਈਵ ਅਸੀਂ ਆਇਡੈਂਟੀ ਕਾਰਡ ਬਣਾ ਕੇ ਵੀ ਅਤੇ ਮੈਂਬਰਸ਼ਿਪ ਕੱਟ ਕੇ ਵੀ ਇਸ ਨੂੰ ਅਸੀਂ ਹੋਰ ਤੇਜ਼ ਕਰਕੇ ਘਰ ਤੱਕ, ਘਰ ਘਰ ਤੱਕ ਇਹ ਸੁਨੇਹਾ ਪਾਰਟੀ ਦਾ, ਕਿਉਂਕਿ ਇੱਕੋ ਇੱਕ ਪਾਰਟੀ ਰਹਿ ਗਈ ਹੈ। ਤੁਸੀਂ ਪਿਛਲੇ 50 ਸਾਲ ਤੇ 78 ਤੋਂ ਲੈ ਕੇ ਅੱਜ ਤੱਕ ਨਿਗਾਹ ਮਾਰ ਲਓ, ਜਿਹੜੀ ਪਾਰਟੀ ਨੇ ਕਰਪਸ਼ਨ ਨਹੀਂ ਕੀਤੀ, ਨਸ਼ੇ ਨਹੀਂ ਵੰਡੇ, ਪੰਜਾਬ ਦੇ ਹੱਕ ਦੀ ਗੱਲ ਕਦੇ ਛੱਡੀ ਨਹੀਂ, ਪੰਜਾਬ ਦੇ ਦਰਦ ਦੀ ਗੱਲ, ਜ਼ੁਲਮ, ਬਾਕੀ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਹਨ, ਮੈਨੂੰ ਨਾਂ ਲੈਣ 'ਚ ਵੀ ਕੋਈ ਗੁਰੇਜ਼ ਨਹੀਂ। ਅੱਜ ਦੋ ਗਰੁੱਪ ਬਾਦਲ ਦੇ ਕੰਮ ਕਰ ਰਹੇ ਨੇ, ਆਪ ਕੰਮ ਕਰ ਰਹੀ ਹੈ, ਕਾਂਗਰਸ ਕੰਮ ਕਰ ਰਹੀ ਹੈ, ਬੀਜੇਪੀ ਕੰਮ ਕਰ ਰਹੀ ਹੈ। ਇਹਨਾਂ ਸਾਰਿਆਂ ਨੇ ਆਪਣੇ ਟੈਨਿਓਰ, ਆਪਣੇ ਕਾਲ ਇਸ ਪੰਜਾਬ ਦੇ ਵਿੱਚ ਬਿਤਾ ਚੁੱਕੇ ਨੇ ਤੇ ਸਭ ਕੁਝ ਮੀਡੀਆ ਦੇ ਸਾਹਮਣੇ ਹੈ ਕਿ ਆਪਣੇ ਆਪਣੇ ਟਾਈਮ 'ਚ ਇਹਨਾਂ ਨੇ ਪੰਜਾਬ ਨੂੰ ਵੀ ਵੇਚਿਆ ਕੁੱਟਿਆ ਤੇ ਸਿੱਖਾਂ ਨੂੰ ਵੀ ਵੇਚਿਆ ਕੁੱਟਿਆ। ਇਹ ਸਾਰਿਆਂ ਦੀ ਕਹਾਣੀ ਹੈ। ਇਸ ਤੋਂ ਅਲੱਗਾ ਜੇ ਕਿਸੇ ਦੀ ਕਹਾਣੀ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਹੈ। ਉਸ ਕਹਾਣੀ ਨੂੰ ਮੈਂ ਆਪਣੇ ਸਾਥੀਆਂ ਸਮੇਤ ਰਲ ਕੇ ਘਰ ਘਰ ਤੱਕ ਪਹੁੰਚਾਉਣਾ ਚਾਹੁੰਦਾ ਤੇ ਉਹ ਅਸੀਂ ਅੱਜ ਫੈਸਲਾ ਕੀਤਾ ਕਿ ਜਿੰਨਾ ਹੋ ਸਕੇ ਜਲਦੀ ਤੋਂ ਜਲਦੀ ਉਹ ਤੇਜ਼ ਕੀਤਾ ਜਾਵੇ।